ਵਾਲੇ ਕੌਣ ਨੇ? ਤੁਹਾਡੇ ਵਰਗੇ ਲੋਕ, ਜਿਹੜੇ ਕਵੀ ਨੇ, ਜਿਹੜੇ ਲੇਖਕ ਨੇ, ਜਿਹੜੇ ਉਹਨਾਂ ਦੇ ਹੱਕ ਦੇ ਵਿੱਚ ਨਾਅਰਾ ਮਾਰਨ, ਜਾਂ ਉਹ ਲੋਕ ਜਿਹੜੇ ਲੋਕ ਜਿਨ੍ਹਾਂ ਦੇ ਵਿੱਚ ਲੋਕਾਂ ਪ੍ਰਤੀ ਇੱਕ ਦਰਦ ਸਮਾਇਆ ਹੋਇਆ ਹੈ। ਹੋਇਆ ਕਿ ਉੱਥੇ ਭੁੱਖਮਰੀ ਇੰਨੀ ਫੈਲ ਗਈ ਕਿ ਬੱਚਿਆਂ ਦੀਆਂ ਹੱਡੀਆਂ, ਜਿਹੜੇ ਕੁਝ ਬੱਚੇ ਬਚੇ ਵੀ ਨੇ ਨਾ, ਮਾਵਾਂ ਉਹਨਾਂ ਨੂੰ ਲੈ ਕੇ ਜਿੱਥੇ ਵੀ ਲੁਕੀਆਂ, ਉਹਨਾਂ ਕੋਲ ਖਾਣ ਲਈ ਕੁਛ ਨਹੀਂ ਹੈ ਤੇ ਉਹਨਾਂ ਦੀਆਂ ਹੱਡੀਆਂ ਤੱਕ ਵੀ ਬਾਹਰ ਆ ਗਈਆਂ ਨੇ। ਬੱਚਿਆਂ ਖੂਨ ਨਾਲ ਲਿਬੜੇ ਹੋਏ ਬੱਚੇ ਗਰਾਊਂਡ ਦੇ ਵਿੱਚ, ਮੈਦਾਨਾਂ ਵਿੱਚ ਪਈਆਂ ਹੋਈਆਂ ਆਪਣੇ ਮਾਂ-ਪਿਓ ਦੀਆਂ ਲਾਸ਼ਾਂ ਨੂੰ ਚਿੰਬੜ ਰਹੇ ਨੇ ਤੇ ਉਹਨਾਂ ਨੂੰ ਉਠਾਉਂਦੇ ਨੇ, "ਉੱਠੋ, ਉੱਠੋ, ਸਾਨੂੰ ਭੁੱਖ ਲੱਗੀ ਏ।" ਤੇ ਇਹ ਇਜ਼ਰਾਈਲ ਤੇ ਅਮਰੀਕਾ ਵਰਗਾ ਮੁਲਕ ਇਹਨਾਂ ਲੋਕਾਂ ਨੂੰ, ਇਹਨਾਂ ਬੱਚਿਆਂ ਦੀ ਦੇ ਦਰਦ ਨੂੰ ਬਿਲਕੁਲ ਨਹੀਂ ਜਾਣ ਰਿਹਾ ਹੈਗਾ। ਇਸੇ ਲਈ ਅਸੀਂ ਨੇ ਇਹ ਸੋਚਿਆ ਸੀ ਕਿ ਜਿਹੜੇ ਪੰਜਾਬ ਆਪਾਂ, ਕਿਉਂਕਿ ਬਹੁਤ ਸਾਰੇ ਮੁਲਕ ਨੇ, ਚਾਹੇ ਪੂੰਜੀਵਾਦੀ ਮੁਲਕਾਂ ਵਿੱਚ ਫਰਾਂਸ, ਜਰਮਨੀ ਵਰਗੇ, ਲੰਡਨ ਦੇ ਵਿੱਚ ਵੀ ਇਹ ਹੋਇਆ ਏ, ਅਮ ਕੈਨੇਡਾ ਦੇ ਵਿੱਚ ਵੀ ਲੋਕ ਜਿਹੜੇ ਨੇ ਇਕੱਠੇ ਹੋਏ ਨੇ ਇਜ਼ਰਾਈਲ ਤੇ ਅਮਰੀਕਾ ਦੇ ਵਿਰੁੱਧ, ਉਹਨਾਂ ਨੇ ਐਜੀਟੇਸ਼ਨ ਕੀਤੇ, ਆਪਣੀ ਆਵਾਜ਼ ਬੁਲੰਦ ਕੀਤੀ ਹੈਗੀ ਹੈ। ਹੋਰ ਵੀ ਬਹੁਤ ਸਾਰੇ ਜਿਹੜੇ ਲੋਕ ਨੇ ਜਿਨ੍ਹਾਂ ਨੇ ਸੋਚਿਆ ਵੀ ਇਹ ਦਰਦਨਾਕ ਜਿਹੜਾ ਕਾਰਾ ਹੋ ਰਿਹਾ ਇਸ ਇਜ਼ਰਾਈਲ ਦੁਆਰਾ ਫਲਸਤੀਨ ਦੇ ਵਿੱਚ, ਇਹ ਹੋਣਾ ਨਹੀਂ ਚਾਹੀਦਾ, ਉਹਨਾਂ ਨੇ ਇਹਦੀ ਆਵਾਜ਼ ਕੀਤੀ ਹੈ। ਤੇ ਦੂਜੇ ਪਾਸੇ ਸਾਡੀ ਗੌਰਮੈਂਟ ਦੇਖ ਲਓ, ਇਹ ਅਮਰੀਕਾ ਦੀ ਪਿੱਠੂ ਹੈ, ਕਿਉਂਕਿ ਜਿਸ ਤਰ੍ਹਾਂ ਟਰੰਪ ਕਹੂਗਾ ਸਾਡੀ ਸੰਤਾ, ਸਾਡੇ ਮੋਦੀ ਨੇ ਉਹ ਵੀ ਮੰਨਣਾ ਹੈ। ਟਰੰਪ ਜਿਹੜਾ ਹੈਗਾ ਉਹ ਇਜ਼ਰਾਈਲ ਦੇ ਹੱਕ ਵਿੱਚ ਹੈ, ਉਹ ਫਲਸਤੀਨ ਦੇ ਉਲਟ ਹੈ। ਤੇ ਕਿਉਂ ਇਹ ਕਹਿਣਗੇ, ਕਿਉਂ ਸਾਡੇ ਦੇਸ਼ ਦੇ ਵਿੱਚੋਂ ਅਜਿਹੀਆਂ ਆਵਾਜ਼ਾਂ ਨਹੀਂ ਉੱਠ ਰਹੀਆਂ? ਜਿਸ ਤਰ੍ਹਾਂ ਦਾ ਇਹ ਵੱਡਾ ਹਮਲਾ ਹੈ, ਜਿਸ ਦੇ ਵਿੱਚ ਇੱਕ ਪੂਰੀ ਗਾਜ਼ਾ ਪੱਟੀ ਨੂੰ ਤਬਾਹ ਕਰ ਦਿੱਤਾ ਆ, ਤੇ ਉਸ ਦੇ ਬਾਰੇ ਵਿੱਚ ਸਾਡੇ ਦੇਸ਼ ਦੇ ਵਿੱਚੋਂ ਆਵਾਜ਼ ਕਿਉਂ ਨਹੀਂ ਆ ਰਹੀ? ਉਹਦਾ ਕਾਰਨ ਇਹ ਹੈ ਕਿ ਸਾਡੀਆਂ ਜਿਹੜੀਆਂ ਸਰਕਾਰਾਂ ਨੇ, ਉਹ ਸਾਡੀ ਸੱਤਾ ਰੂੜ੍ਹ ਜਿਹੜੀ ਜਮਾਤ ਹੈ, ਉਹਦੇ ਏਜੰਡੇ ਦੇ ਵਿੱਚ ਇਹ ਨਹੀਂ, ਉਹਦੇ ਏਜੰਡੇ ਤੇ ਇਹ ਹੈ ਕਿ ਅਸੀਂ ਟਰੰਪ ਨੂੰ ਕਿਵੇਂ ਖੁਸ਼ ਰੱਖਣਾ ਹੈ। ਪਰ ਫਿਰ ਵੀ ਹਿੰਦੁਸਤਾਨ ਦੇ, ਫਿਰ ਵੀ ਪੰਜਾਬ ਦੇ ਉਹ ਲੋਕ ਨੇ ਜਿਨ੍ਹਾਂ ਨੇ ਆਪਣੀਆਂ ਲਿਖਤਾਂ ਦੇ ਰਾਹੀਂ, ਆਪਣੀਆਂ ਕਵਿਤਾਵਾਂ ਦੇ ਰਾਹੀਂ ਉਹਨਾਂ ਲੋਕਾਂ ਦੇ ਬਾਰੇ ਵਿੱਚ ਇੱਕ ਹਾਅ ਦਾ ਨਾਅਰਾ ਮਾਰਿਆ ਹੈ। ਤੇ ਉਹਨਾਂ ਦੇ ਹਾਅ ਦੇ ਨਾਅਰੇ ਨੂੰ ਅਸੀਂ ਨੇ ਸੋਚਿਆ ਸੀ ਕਿ ਇਕੱਠਾ ਕਰਕੇ ਇਹ ਉਹਨਾਂ ਤੱਕ ਇੱਕ ਸੰਦੇਸ਼ ਪਹੁੰਚਾਇਆ ਜਾਵੇ, ਕਿਉਂਕਿ ਪੰਜਾਬ ਦੀ ਧਰਤੀ ਜਿਹੜੀ ਆ, ਇਹ ਉਹ ਧਰਤੀ ਹੈ ਜਿੱਥੇ ਜਦੋਂ ਵੀ ਕਿਸੇ ਦੇ ਨਾਲ ਕੁਛ ਗਲਤ ਘਟਨਾ ਵਾਪਰੀ ਤੇ ਪੰਜਾਬ ਦੀ ਧਰਤੀ ਦੇ ਵਿੱਚੋਂ ਆਵਾਜ਼ ਆਈ ਆ, ਪੰਜਾਬ ਦੀ ਧਰਤੀ ਉੱਥੇ ਆ ਕੇ ਖੜ੍ਹੀ ਆ। ਇਸੇ ਲਈ ਪੰਜਾਬ ਦੀ ਧਰਤੀ ਦੇ ਉੱਪਰ ਜਿੰਨੇ ਵੀ ਹਮਲਾਵਰ ਆਏ ਹਿੰਦੁਸਤਾਨ ਦੇ ਵਿੱਚ, ਸਾਰਿਆਂ ਦਾ ਮੁਕਾਬਲਾ ਪੰਜਾਬ ਦੇ ਲੋਕਾਂ ਨੇ ਕੀਤਾ ਆ। ਤੇ ਅਸੀਂ ਉਹਨਾਂ ਸਾਰੇ ਕਵੀਆਂ ਦੀ, ਕਿਉਂਕਿ ਕਈ ਕਵੀ ਇਸ ਕਿਤਾਬ ਦੇ ਵਿੱਚ ਨਹੀਂ ਸ਼ਾਮਲ ਹੋ ਸਕੇ, ਉਹਨਾਂ ਦੇ ਮਨ ਦੇ ਵਿੱਚ ਸੀ, ਅਸੀਂ ਦੁਬਾਰਾ ਵੀ ਉਹਨਾਂ ਨੂੰ ਲੈ ਕੇ ਆਵਾਂਗੇ। ਅਸੀਂ ਉਹਨਾਂ ਸਾਰੇ ਕਵੀਆਂ ਦੇ ਹਾਅ ਦੇ ਨਾਅਰੇ ਨੂੰ ਇਸ ਕਵਿਤਾ ਦੇ ਵਿੱਚ ਸ਼ਾਮਿਲ ਕੀਤਾ ਹੈ ਤੇ ਇਹ ਜਿਹੜੀ ਕਿਤਾਬ ਹੈ, ਇਹ ਟਰਾਂਸਲੇਟ ਹੋ ਕੇ ਉਹਨਾਂ ਲੋਕਾਂ ਤੱਕ ਜਾਵੇਗੀ ਕਿ ਉਹ ਇਸ ਚੀਜ਼ ਨੂੰ ਲੈ ਕੇ ਕਿ ਪੰਜਾਬ ਦੇ ਲੋਕਾਂ ਦੀ ਦੇ ਜ਼ਮੀਰ ਜਿਉਂਦੀ ਆ, ਉਹ ਅੱਜ ਵੀ ਉਹਨਾਂ ਲੋਕਾਂ ਦੇ ਹੱਕ ਵਿੱਚ ਖੜ੍ਹੇ ਨੇ, ਅੱਜ ਵੀ ਉਹਨਾਂ ਸ਼ਕਤੀਆਂ ਦੇ ਵਿਰੁੱਧ ਨੇ ਜਿਹੜੀਆਂ ਸ਼ਕਤੀਆਂ ਜਿਹੜੀਆਂ ਨੇ ਮਾਨਵਤਾ ਦਾ ਘਾਣ ਕਰਦੀਆਂ ਨੇ। ਅਗਲੀ ਗੱਲ ਜਿਹੜੀ ਹੋਈ ਆ, ਜਿਹਦੇ ਬਾਰੇ ਵੀਰ ਨੇ ਹੁਣ ਗੱਲ ਕੀਤੀ ਆ, ਅੱਜ ਕਈ ਦਿਨਾਂ ਤੋਂ ਕੀ ਹੋਇਆ ਅਮਰੀਕਾ ਦੇ ਉੱਪਰ, ਯੂ ਪਹਿਲਾਂ ਕੀ ਹੋਇਆ, ਯੂ ਐਨ ਓ ਨੇ ਜਿਹੜੇ ਉਹ ਲੋਕ ਸੀ ਉਹਨਾਂ ਵਾਸਤੇ ਰਾਸ਼ਨ ਤੇ ਹੋਰ ਕਈ ਕੁਛ ਜਦੋਂ ਭੇਜਣਾ ਸ਼ੁਰੂ ਕੀਤਾ, ਜਿਨ੍ਹਾਂ ਲੋਕਾਂ ਕੋਲ ਕੁਛ ਨਹੀਂ ਪਹੁੰਚਿਆ, ਤਾਂ ਇਜ਼ਰਾਈਲ ਨੇ ਉਹਨਾਂ ਨੂੰ ਰੋਕ ਕੇ ਵਾਪਸ ਭੇਜ ਦਿੱਤਾ। ਉਹਨਾਂ ਨੂੰ ਅੰਦਰ ਜਾਣ ਤੱਕ ਨਹੀਂ ਦਿੱਤਾ ਹੈਗਾ ਕਿ ਉਹ ਉਹਨਾਂ ਲੋਕਾਂ ਦੀ, ਫਲਸਤੀਨ ਦੇ ਲੋਕਾਂ ਦੀ ਸਹਾਇਤਾ ਕਰ ਸਕਣ। ਤੇ ਬਾਅਦ ਵਿੱਚ ਕੀ ਹੋਇਆ, ਜਦੋਂ ਬਹੁਤ ਸਾਰੇ ਦੇਸ਼ਾਂ ਨੇ ਦਬਾਅ ਪਾਇਆ, ਦਬਾਅ ਹੁਣ ਅਮਰੀਕਾ ਨੇ ਕੀ ਕੀਤਾ, ਕਿਉਂਕਿ ਜਿੱਥੇ ਵੀ ਵਰਲਡ ਲੈਵਲ ਤੇ ਲੜਾਈਆਂ ਲੱਗ ਰਹੀਆਂ ਨੇ, ਚਾਹੇ ਹਿੰਦੁਸਤਾਨ ਤੇ ਪਾਕਿਸਤਾਨ ਦੀ ਹੋਵੇ, ਉਦੋਂ ਵੀ ਲੋਕੀ ਇਹੀ ਕਹਿੰਦੇ ਸੀ ਨਾ ਵੀ ਜੇ ਟਰੰਪ ਆ ਗਿਆ, ਜੇ ਟਰੰਪ ਨੇ ਕਹਿਤਾ ਤੇ ਲੜਾਈ ਨਹੀਂ ਲੱਗਣੀ। ਸਾਨੂੰ ਉਦੋਂ ਵੀ ਪਤਾ ਸੀ, ਕਿਉਂਕਿ ਹਾਲਾਤ ਜਿਹੜੇ ਨੇ ਲੜਾਈ ਦਾ ਖੌਫ ਇੰਨਾ ਜ਼ਿਆਦਾ ਪੈਦਾ ਕਰਤਾ ਵੀ ਲੜਾਈ ਲੱਗ ਗਈ, ਲੜਾਈ ਲੱਗ ਗਈ। ਪਰ ਜਿਹੜੇ ਇੰਟਰਨੈਸ਼ਨਲ ਸਿਚੁਏਸ਼ਨ ਨੂੰ ਸਮਝਦੇ ਸੀ ਲੋਕ, ਉਹ ਕਹਿੰਦੇ ਸੀ ਲੜਾਈ ਨਹੀਂ ਲੱਗਣੀ। ਕਿਉਂ ਨਹੀਂ ਲੱਗਣੀ? ਕਿਉਂਕਿ ਇਹਦੇ ਵਿੱਚ ਟਰੰਪ ਦਾ ਆਪਣਾ ਕੋਈ ਫਾਇਦਾ ਨਹੀਂ ਹੈ। ਟਰੰਪ ਉੱਥੇ ਹੀ ਲੜਾਈ ਲਵਾਊਗਾ ਜਿੱਥੇ ਉਹਨੂੰ ਆਪਣਾ ਫਾਇਦਾ ਆ। ਇਸੇ ਲਈ ਉਹ ਟਰੰਪ ਵਿੱਚ ਪੈ ਗਿਆ। ਵਿੱਚ ਪੈ ਕੇ ਉਹਨੇ ਲੜਾਈ ਇਹ ਕਹਿਤਾ, ਰੌਲਾ ਪੈ ਗਿਆ ਵੀ ਹੁਣ ਲੜਾਈ ਖਤਮ। ਨਾਲ ਦੀ ਨਾਲ ਮੋਦੀ ਨੇ ਲੜਾਈ ਜਿਹੜੀ ਸੀ ਰੋਕਤੀ ਵੀ ਹੁਣ ਲੜਾਈ ਨਹੀਂ ਲੜੇਗੀ। ਹੁਣ ਇਹਦੇ ਫਲਸਤੀਨ ਦੇ ਬਾਰੇ ਵਿੱਚ ਕੀ ਹੋਇਆ?